ਉਹ ਤਾਂ ਮੰਮੀ।
ਨਹੀਂ ਭੈਣ ਜੀ, ਚਾਹ ਹੀ ਬਣਾਈ ਜਾਂਦੀ ਸੀ, ਇੱਕ ਤਾਂ ਕਾਹਲੀ ਬਾਹਲੀ ਕਰਦੀ ਹੈਗੀ, ਉਹ ਚਾਹ ਕਦੋਂ ਕਰਨ ਲੱਗੀ ਢੱਕਣ ਜਿਹਾ ਲੱਗ ਗਿਆ ਹੱਥ ਤੇ।
ਮੰਮੀ, ਸੋਚ ਕੇ ਜਵਾਬ ਦੇਈਂ, ਠੀਕ ਹੈ ਨਾ? ਤਾਂ ਕੰਮ ਹੁਣ ਮੈਥੋਂ ਹੁੰਦਾ ਹੈਗਾ ਤੇ ਨਾ ਹੀ ਸੋਥੋਂ ਬਣਦਾ ਹੈਗਾ। ਮੈਂ ਵੀ ਬਥੇਰਾ ਕਰ ਲਿਆ ਤੇ ਤੁਸੀਂ ਵੀ ਬਥੇਰਾ ਕਰ ਲਿਆ, ਹੁਣ ਇਹਦੀ ਵਾਰੀ ਹੈ, ਆਪੇ ਕਰੂਗੀ।
ਚੰਗਾ ਅੰਮੀ, ਮੈਂ ਜਾਣਾ ਡਿਊਟੀ ਤੇ।
ਜਾਨਾ?
ਹਾਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਜਿਹੜੀ ਤੇਰੇ ਮਾਮੇ ਨੇ ਦੱਸ ਪਾਈ ਤੀ ਮੁੰਡੇ ਦੀ, ਆਪਾਂ ਇੱਕ ਵਾਰੀ ਦੇਖ ਤਾਂ ਆਈਏ, ਜੇ ਆਪਾਂ ਨੂੰ ਨਾ ਫਿੱਟ ਲੱਗਿਆ ਆਪਾਂ ਕੋਈ ਬਹਾਨਾ ਲਾ ਕੇ ਉਹਨਾਂ ਨੂੰ ਜਵਾਬ ਦੇ ਦਾਂਗੇ।
ਹੂੰ। ਮੰਮੀ, ਜਦੋਂ ਆਪਾਂ ਕਰਨਾ ਹੀ ਨਹੀਂ ਹੈਗਾ ਭੈਣ ਦਾ ਹਜੇ ਵਿਆਹ, ਤੂੰ ਹੀ ਮਾਮੇ ਨੂੰ ਜਵਾਬ ਦੇ ਦੇ। ਨਾਲੇ ਮੈਂ ਤਾਂ ਆਪਦੀ ਭੈਣ ਖਾਤਰ ਵਧੀਆ ਨੌਕਰੀ ਵਾਲਾ ਮੁੰਡਾ ਲੱਭੂਗਾ, ਜਿਹੜਾ ਉਹਨੂੰ ਕਮਾ ਕੇ ਤਾਂ ਖਵਾ ਸਕੇ।
ਪੁੱਤ, ਤੇਰੇ ਮਾਮੇ ਦੀ ਨਾ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਹੈ, ਹੈਂ ਆਪਾਂ ਇੱਕ ਵਾਰੀ ਦੇਖ ਲਾਂਦੇ ਮੁੰਡਾ, ਉਹਦਾ ਮਨ ਰਹਿ ਜਾਂਦਾ ਇੰਨੇ 'ਚ।
ਨਾ ਹੁਣ ਮਾਮੇ ਦੀ ਖਾਤਰ ਮੈਂ ਆਪਦੀ ਭੈਣ ਦਾ ਰਿਸ਼ਤਾ ਕਿਤੇ ਵੀ ਕਰ ਦਿਆਂ? ਤੈਨੂੰ ਮਾਮੇ ਦਾ ਤਾਂ ਫਿਕਰ ਹੈਗਾ, ਤੈਨੂੰ gagan ਦਾ ਫਿਕਰ ਨਹੀਂ ਹੈਗਾ?
ਪੁੱਤ, ਤੂੰ ਨਿਆਣਾ ਹੈ ਹਜੇ, ਰਿਸ਼ਤਿਆਂ 'ਚ ਨਾ ਸਭ ਕੁਝ ਦੇਖਣਾ ਪੈਂਦਾ ਹੈਗਾ।
ਕੋਈ ਨਹੀਂ ਅੰਮੀ, ਫੇਰ ਦੇਖੀ ਜਾਊਗਾ। ਮੈਂ ਜਾਣਾ ਡਿਊਟੀ ਤੇ, ਲੇਟ ਹੋਈ ਜਾਨਾ ਗਾ।
ਲੈ ਕੀ ਕਰਾਂ, ਇਹ ਤਾਂ ਨਿਆਣਿਆਂ ਵਾਂਗੂ ਕਰਦਾ ਹੈ, ਹੈ ਹੀ ਨਿਆਣਾ, ਇਹਨੂੰ ਇੰਨੀਆਂ ਜਿਹੀਆਂ ਗੱਲਾਂ ਦਾ ਹਜੇ ਪਤਾ ਹੀ ਨਹੀਂ, ਮੰਨਦਾ ਹੀ ਨਹੀਂ। ਲੈ ਹੁਣ ਕੀ ਕਰਾਂ ਮੈਂ ਦੱਸ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਤਾਂ ਠੀਕ ਹੈ, ਹੋਰ ਠੀਕ ਹੋ?
ਹਾਂ, ਠੀਕ ਠਾਕ ਆ ਵੀਰੇ, ਤੁਸੀਂ ਦੱਸੋ।
ਉਹ ਭਾਈ, ਤੁਸੀਂ ਕੁਛ ਦੱਸਿਆ ਹੀ ਨਹੀਂ ਫਿਰ।
ਅੱਛਾ, ਉਹ ਮੁੰਡੇ ਬਾਰੇ?
ਹੋਰ।
ਉਹ ਤਾਂ ਐ ਸੀ ਵੀਰੇ, ਨਾ ਤਾਂ ਹਜੇ gagan ਮੰਨਦੀ ਹੈਗੀ, ਨਾ ਗੁਰੀ ਮੰਨਦਾ ਹੈ। ਆਖੇ ਹਜੇ ਤੈਨੂੰ ਕੀ ਕਾਹਲੀ ਹੋਈ ਹੈ, ਕਿ ਕਰ ਲਾਂਗੇ ਹੌਲੀ ਹੌਲੀ, ਆਖੇ ਨਾਲੇ ਕੋਰਸ ਕੂਰਸ ਕਰਾ ਕੇ ਪੜ੍ਹਾ ਕੇ ਫੇਰ ਕਰਾਂਗੇ ਕਹਿੰਦਾ ਵਿਆਹ ਇਹਦਾ।
ਵਧੀਆ ਰਿਸ਼ਤਾ ਹੈ ਭਾਈ, ਬਾਕੀ ਤੁਹਾਡੀ ਮਰਜ਼ੀ ਹੈ। ਮੈਂ ਤਾਂ ਉਹਨਾਂ ਨੂੰ ਜ਼ਬਾਨ ਦੇਤੀ ਵੀ ਮੈਂ ਤਾਂ ਆਪਦੀ ਭਾਣਜੇ ਰਿਸ਼ਤਾ ਤੁਹਾਡੇ ਮੁੰਡੇ ਨਹੀਂ ਕਰਾਊਂਗਾ।
ਹੁਣ ਵੀਰੇ ਤੈਂ ਤਾਂ ਜ਼ਬਾਨ ਦੇਤੀ, ਹੁਣ ਮੇਰੀ ਇਹ ਮੰਨਦੇ ਨਹੀਂ। ਜਾਂ ਤਾਂ ਤੂੰ ਐਂ ਕਰ, ਉਰੇ ਆ ਜਾ, ਉਰੇ ਆ ਕੇ ਆਪਾਂ ਦੋਨੇ ਜਾਣੇ ਦੇਖ ਲੈਂਦੇ ਹਾਂ ਇਹਨਾਂ ਨੂੰ ਮਨਾ ਕੇ, ਜੇ ਮੰਨ ਜਾਣਗੇ ਦੋਨੇ।
ਚੱਲ ਠੀਕ ਆ ਭਾਈ, ਫਿਰ ਮੈਂ ਆਉਣਾ ਸ਼ਾਮ ਤੱਕ, ਕਰਦਾ ਮੈਂ ਗੱਲ ਆ ਕੇ।
ਹਾਂ ਵੀਰੇ, ਤੂੰ ਆ ਕੇ ਗੱਲ ਕਰ ਲੈ।
ਠੀਕ ਆ।
ਮੰਮੀ, ਕਿਹਦਾ ਫੋਨ ਸੀ?
ਉਹਦਾ ਪੁੱਤ ਤੇਰੇ ਮਾਮੇ ਦਾ ਫੋਨ ਸੀਗਾ।
ਅੱਛਾ।
ਉਹ ਕਹਿੰਦਾ ਕਿ ਮੁੰਡਾ ਵਧੀਆ ਹੈਗਾ, ਕਹਿੰਦਾ ਮੈਂ ਤਾਂ ਉਹਨਾਂ ਨੂੰ ਜ਼ਬਾਨ ਕਰ ਲਈ। ਹੁਣ ਤੜਕੇ ਗੁਰੀ ਨਾਲ ਗੱਲ ਕੀਤੀ, ਉਹ ਜਵਾਬ ਦੇ ਗਿਆ ਜਾਂਦਾ ਜਾਂਦਾ, ਤੇ ਹੁਣ ਤੇਰਾ ਮਾਮਾ ਉਰੇ ਆਊਗਾ। ਮੈਂ ਕਿਹਾ ਭਾਈ ਉਰੇ ਆ ਕੇ ਗੱਲ ਕਰ ਲੈ। ਪੁੱਤ, ਉਹ ਆਪਣੇ ਬਾਰੇ ਨਾ ਮਾੜਾ ਨਹੀਂ ਸੋਚਦਾ ਹੈਗਾ, ਚੰਗਾ ਹੀ ਕਰੂਗਾ। ਤੇਰੇ ਡੈਡੀ ਤੋਂ ਮਗਰੋਂ ਨਾ ਉਹਨੇ ਮੈਨੂੰ ਬਹੁਤ ਸਹਾਰਾ ਦਿੱਤਾ ਹੈਗਾ, ਤਾਂ ਹੀ ਸੋਨੂੰ ਪਾਲ ਲਿਆ ਮੈਂ।
ਚਲ ਮੰਮੀ, ਜਿਵੇਂ ਠੀਕ ਲੱਗਦਾ ਕਰ ਲਓ, ਪਰ ਤੁਸੀਂ ਟੈਨਸ਼ਨ ਨਾ ਲਵੋ, ਕਿਤੇ ਬਿਮਾਰ ਨਾ ਹੋ ਜਿਓ।
ਉਹ ਕਿੱਧਰ ਭਾਗੇ ਭਾਈ?
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ, ਠੀਕ ਹੋ?
ਹਾਂ ਠੀਕ ਆ ਮਾਮਾ ਜੀ, ਬਹਿ ਜਾਓ।
ਬਹਿ ਗਏ ਭਾਈ, ਕੋਈ
ਆ ਗਿਆ ਬਈ?
ਹਾਂ ਭਾਈ, ਆ ਗਿਆ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਨੇ ਸਾਰੇ?
ਹਾਂ ਹਾਂ ਵਧੀਆ, ਤੁਸੀਂ ਦੱਸੋ ਭਾਈ।
ਵਧੀਆ, ਠੀਕ ਠਾਕ ਹੈ ਬਈ। ਪੁੱਤ ਜਾ ਪਾਣੀ ਲਿਆ ਤੇਰੇ ਮਾਮੇ ਵਾਸਤੇ। ਹੋਰ ਬਾਈ, ਸਿਹਤ ਠੀਕ ਰਹਿੰਦੀ ਆ?
ਠੀਕ ਆ ਬਾਈ, ਬਸ ਜਿਹੜੇ ਤੁਰੇ ਫਿਰਦੇ ਆਂਗੇ।
gagan ਐ ਕਰ, ਤੂੰ ਚਾਹ ਬਣਾ ਲਈ ਵਧੀਆ ਜੀ, ਨਾਲ ਗੁਰੀ ਆਉਣ ਵਾਲਾ ਚੰਗਾ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਆ ਗਿਆ ਪੁੱਤ ਡਿਊਟੀ ਤੋਂ?
ਹਾਂ ਹਾਂ ਮਾਮਾ, ਆ ਗਿਆ।
ਪੁੱਤ ਮੈਂ ਤੇਰੀ ਮੰਮੀ ਨੂੰ ਫੋਨ ਕੀਤਾ ਸੀ, ਤੁਸੀਂ ਕੋਈ ਜਵਾਬ ਹੀ ਨਹੀਂ ਦਿੱਤਾ, ਫਿਰ ਤਾਂ ਕਰਕੇ ਮੈਂ ਆਪ ਹੀ ਆ ਗਿਆ।
ਪਰ ਮਾਮਾ ਜੀ, ਮੈਂ ਤਾਂ ਹਜੇ gagan ਨੂੰ ਪੜ੍ਹਾਉਣਾ ਗਾ, ਅੱਗੇ ਕੋਰਸ ਕਰਾਉਣਾ ਕੋਈ ਹੋਰ।
ਉਹ ਕੋਈ ਨਹੀਂ ਪੁੱਤ, ਫਿਰ ਵਿਆਹ ਤੋਂ ਬਾਅਦ ਪੜ੍ਹ ਲੂਗੀ, ਆਪਾਂ ਉਹਨਾਂ ਨਾਲ ਗੱਲ ਕਰ ਲਾਂਗੇ ਮੁੰਡੇ ਵਾਲਿਆਂ ਨਾਲ।
ਮਾਮਾ ਜੀ, ਮੁੰਡਾ ਹਜੇ ਪੜ੍ਹਦਾ ਗਾ, ਆਪਾਂ ਕੋਈ ਨੌਕਰੀ ਵਾਲਾ ਮੁੰਡਾ ਲੱਭਾਂਗੇ। ਜੇ ਕੋਈ ਨੌਕਰੀ ਵਾਲਾ ਤੁਹਾਡੇ ਧਿਆਨ 'ਚ ਹੋਇਆ ਤਾਂ ਜ਼ਰੂਰ ਦੱਸਿਓ।
ਪੁੱਤ ਤੂੰ ਸਿਆਣਾ ਬਣ, ਕੁੜੀ ਮੁਟਿਆਰ ਹੈ, ਜਿੰਨੀ ਛੇਤੀ ਆਪਦੇ ਘਰ-ਬਾਰ ਦੀ ਹੋਊਗੀ ਓਨਾ ਚੰਗਾ ਹੈਗਾ। ਉਹਨਾਂ ਦੇ ਮੁੰਡੇ ਵਾਲਿਆਂ ਦੇ ਖਾਨਦਾਨ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਆਪਣੀ ਕੁੜੀ ਉੱਥੇ ਸੁਖੀ ਵਸੂਗੀ।
ਪਰ ਮਾਮਾ, ਮੈਨੂੰ ਨਹੀਂ ਇਹ ਰਿਸ਼ਤਾ ਚੰਗਾ ਲੱਗਦਾ।
ਕਿਉਂ, ਕੀ ਖਰਾਬੀ ਹੈ ਰਿਸ਼ਤੇ 'ਚ? ਨੌਕਰੀ ਦੀ ਵੀ ਗੱਲ ਹੈ, ਮੁੰਡਾ ਪੜ੍ਹੀ ਜਾਂਦਾ, ਨੌਕਰੀ ਲੱਗ ਜੂਗਾ, ਹੁਣ ਤੂੰ ਵੀ ਤਾਂ ਲੱਗਿਆ ਹੀ ਹੈ।
ਪੁੱਤ ਮੈਂ ਇਹ ਕਹਿੰਦੀ ਆ ਤੈਨੂੰ ਵੀ ਆਪਾਂ ਇੱਕ ਵਾਰੀ ਮੁੰਡਾ ਦੇਖ ਆਉਂਦੇ ਆ, ਜੇ ਆਪਾਂ ਨੂੰ ਨਾ ਫਿੱਟ ਲੱਗਿਆ ਆਪਾਂ ਜਵਾਬ ਦੇ ਦਾਂਗੇ।
ਉਹ ਨਾਲੇ ਆਹਾ ਉਹਨਾਂ ਨੇ ਮੇਰੇ ਫੋਨ 'ਚ ਫੋਟੋ ਭੇਜੀ ਸੀ, ਜੋ ਕੱਢ ਭਲਾ।
ਆਹ ਦੇਖ ਮੰਮੀ।
ਹਾਂ ਆਹਾ ਗਾ।
ਹੁਣ ਤਾਂ ਮੁੰਡਾ ਤਾਂ ਸੋਹਣਾ ਹੈ।
ਹੋਰ ਹੁਣ ਕੱਦ ਆਗਾ 6 ਫੁੱਟ।
ਹਾਂ, ਹੋਰ ਲੰਬਾ ਹੈਗਾ, ਸੋਹਣਾ ਹੈ ਮੁੰਡਾ ਤਾਂ।
ਮੁੰਡਾ ਤਾਂ ਖੈਰ ਠੀਕ ਆ ਮਾਮਾ, ਪਰ ਪਤਾ ਨਹੀਂ ਕਿਉਂ ਮੇਰਾ ਮਨ ਜਿਹਾ ਨਹੀਂ ਮੰਨਦਾ ਇਹ ਰਿਸ਼ਤੇ ਨੂੰ।
ਪੁੱਤ ਤੈਨੂੰ gagan ਦਾ ਫਿਕਰ ਹੈਗਾ ਤਾਂ ਹੀ ਤੇਰਾ ਮਨ ਘਬਰਾਉਂਦਾ ਹੈਗਾ। ਹੈ ਇੱਕ ਨਾ ਇੱਕ ਦਿਨ ਤਾਂ ਕਰਨਾ ਹੀ ਪਊਗਾ ਆਪਾਂ ਨੂੰ, ਕਿਉਂ ਨਾ ਤੇਰੇ ਮਾਮੇ ਰਾਹੀਂ ਕਰ ਦਈਏ, ਨਾਲੇ ਸਾਰਾ ਹੀ ਪਰਿਵਾਰ ਨੂੰ ਉਹਨਾਂ ਦੇ ਨੂੰ ਜਾਣਦਾ ਹੈ।
ਚੱਲ ਠੀਕ ਆ ਮੰਮੀ, ਦੇਖ ਲਾਂਗੇ ਫਿਰ ਜੇ ਤੁਸੀਂ ਨਹੀਂ ਹਟਦੇ ਤਾਂ।
ਹਾਂ ਸ਼ੇਰਾ, ਤੂੰ ਐਂ ਕਰੀਂ ਫਿਰ, ਤੈਨੂੰ ਐਤਵਾਰ ਨੂੰ ਛੁੱਟੀ ਹੁੰਦੀ ਐ, ਐਤਵਾਰ ਨੂੰ ਆ ਜੀ, ਮੈਂ ਤੈਨੂੰ ਲੈ ਚੱਲੂ ਉਹਨਾਂ ਦੇ ਘਰੇ, ਸਾਰਾ ਕੁਝ ਦੇਖ ਆਵਾਂਗੇ ਆਪਾਂ।
ਕੋਈ ਨਾ ਬਾਈ, ਮੈਂ ਭੇਜ ਦੂੰਗੀ ਐਤਵਾਰ ਨੂੰ ਇਹਨੂੰ, ਸਦੇਹਾ ਆ ਜਾਊਗਾ ਮਾੜਾ ਜਿਹਾ, ਤੇ ਤੁਸੀਂ ਦੋਨੇ ਜਾਣੇ ਜਾ ਕੇ ਦੇਖ ਆਇਓ।
ਚਲੋ ਠੀਕ ਆ ਭਾਈ, ਫਿਰ ਮੈਂ ਜਾਨਾ ਗਾ।
ਨਹੀਂ ਬਾਈ, ਚਾਹ ਤਾਂ ਪੀ ਕੇ ਜਾਈ, ਬਣੀ ਜਾਂਦੀ ਹੈ।
ਉਹ ਨਹੀਂ ਭਾਈ, ਚਾਹ ਨੂੰ ਕੀ ਹੈਗਾ, ਮੈਨੂੰ ਨਾ ਮਾੜਾ ਜਿਹਾ ਸ਼ਹਿਰ ਕੰਮ ਹੈਗਾ, ਸਮਾਨ ਜਿਹਾ ਲੈ ਕੇ ਜਾਣਾ, ਫਿਰ ਮੈਂ ਜਾਨਾ ਮੈਂ।
ਚੰਗਾ ਮਾਮਾ, ਸਤਿ ਸ਼੍ਰੀ ਅਕਾਲ।
ਹਾਂ ਕੋਈ ਨਹੀਂ, ਆ ਜੀ ਸ਼ੇਰਾ, ਚੰਗਾ।
ਠੀਕ ਆ। ਮੰਮੀ, ਮੈਂ ਮਾਮੇ ਨੂੰ ਹਾਂ ਤਾਂ ਕਰਤੀ, ਪਰ ਮੇਰਾ ਦਿਲ ਨਹੀਂ ਕਰਦਾ ਰਿਸ਼ਤਾ ਦੇਖਣ ਜਾਣ ਨੂੰ, ਮੈਨੂੰ ਕੁਛ ਚੰਗਾ ਜਿਹਾ ਨਹੀਂ ਲੱਗ ਰਿਹਾ।
ਪੁੱਤ ਧੀਆਂ ਭੈਣਾਂ ਘਰੋਂ ਤੋਰਨੀਆਂ ਸੌਖੀਆਂ ਨਹੀਂ ਹੁੰਦੀਆਂ, ਤੇਰਾ ਮਨ ਡਰਦਾ ਹੈ, ਮੈਂ ਸਮਝ ਸਕਦੀ ਹਾਂ ਤੇਰੀ ਗੱਲ ਨੂੰ। ਆਪਾਂ ਨਾ ਇਹਨੂੰ ਬਹੁਤ ਚਾਵਾਂ ਨਾਲ ਪਾਲਿਆ ਸੀ। ਐਂ ਪੁੱਤ ਆਪਾਂ ਥੋੜੀ ਕਰਾਂਗੇ, ਆਪਾਂ ਦੇਖ ਪਰਖ ਕੇ ਕਰਾਂਗੇ। ਮੈਨੂੰ ਤੇਰੇ ਮਾਮੇ ਤੇ ਯਕੀਨ ਹੈਗਾ, ਉਹ ਆਪਣਾ ਮਾੜਾ ਨਹੀਂ ਕਰਦਾ।
ਚੱਲ ਠੀਕ ਆ ਮੰਮੀ, ਜਿਵੇਂ ਤੂੰ ਕਹਿਣੀ ਆ।
ਚੱਲ ਪੁੱਤ ਚਾਹ ਪਾਣੀ ਪੀ ਲੈ gagan ਤੋਂ ਜਾ ਕੇ ਅੰਦਰ।
ਠੀਕ ਆ।
ਪੁੱਤ ਜਾਣਾ ਫਿਰ?
ਹਾਂ ਮੰਮੀ।
ਧਿਆਨ ਨਾਲ ਨਾ ਸਾਰਾ ਘਰ-ਬਾਰ ਸਾਰਾ ਦੇਖ ਕੇ ਆਈ ਚੰਗਾ, ਦੇਖ ਪਰਖ ਕੇ।
ਠੀਕ ਆ ਮੰਮੀ, ਕੋਈ ਨਹੀਂ। ਚੱਲ ਠੀਕ ਆ, ਮੈਂ ਜਾਂਦਾ ਫਿਰ।
ਹਾਂ ਚੰਗਾ ਪੁੱਤ, ਜਿਉਂਦਾ ਰਹਿ, ਤੇਰੀ ਵੱਡੀ ਸਾਰੀ।
ਵੀਰੇ, ਮੈਂ ਨਹੀਂ ਹਜੇ ਵਿਆਹ ਕਰਾਉਣਾ, ਤੂੰ ਨਾ ਜਵਾਬ ਦੇ ਆਈ।
ਤੂੰ ਟੈਨਸ਼ਨ ਨਾ ਲੈ ਭੈਣੇ, ਮੈਂ ਕੋਈ ਨਾ ਕੋਈ ਕਮੀ ਕੱਢ ਕੇ ਆਪੇ ਜਵਾਬ ਦੇ ਦੂੰਗਾ।
ਫੇਰ ਠੀਕ ਆ।
ਠੀਕ ਆ, ਚੱਲ ਮੈਂ ਜਾਂਦਾ।
ਹੇ ਪਰਮਾਤਮਾ, ਚੰਗਾ ਹੀ ਘਰ-ਬਾਰ ਹੋਵੇ, ਸਭ ਕੁਝ ਠੀਕ ਠਾਕ ਹੋਵੇ, ਮੇਰੇ ਪੁੱਤ ਦੇ ਪਸੰਦ ਆ ਜੇ ਸਾਰਾ ਕੁਝ।
ਮੰਮੀ, ਬੜੀ ਕਾਹਲੀ ਹੋਈ ਆ ਸਾਨੂੰ ਮੈਨੂੰ ਘਰੋਂ ਕੱਢਣ ਦੀ।
ਕਾਹਲੀ ਨਹੀਂ ਪੁੱਤ, ਚੰਗੇ ਰਿਸ਼ਤੇ ਨਾ ਕਿਸਮਤ ਨਾਲ ਮਿਲਦੇ ਨੇ, ਸੁੱਖ ਮਿਲਦੇ ਨੇ ਜਿਹੜੇ ਪੈਸੇ ਨਾਲ ਨਹੀਂ ਮਿਲਦੇ, ਕਿਸਮਤ ਨਾਲ ਹੀ ਮਿਲਦਾ ਸਾਰਾ ਕੁਝ। ਪੁੱਤ ਤੂੰ ਮੇਰੇ ਕੰਨੀ ਹੀ ਦੇਖ ਲੈ, ਮੈਨੂੰ ਘੱਟ ਹੈ ਕਿਸੇ ਚੀਜ਼ ਦਾ, ਪਰ ਮੈਂ ਸਾਰੀ ਉਮਰ ਦੁਖੀ ਹੋਈ ਰਹੀ ਹਾਂ।
ਮੰਮੀ, ਮੈਨੂੰ ਤਾਂ ਨਾ ਡਰ ਜਿਹਾ ਲੱਗੀ ਜਾਂਦਾ।
ਡਰ ਨਾ ਪੁੱਤ, ਪਰਮਾਤਮਾ ਚੰਗਾ ਹੀ ਕਰੂਗਾ। ਤੂੰ ਪੁੱਤ ਟੈਨਸ਼ਨ ਨਾ ਲੈ, ਤੇਰਾ ਵੀਰਾ ਨਾ ਗਿਆ ਹੈਗਾ, ਦੇਖ ਪਰਖ ਕੀ ਕਰੂਗਾ ਸਾਰਾ ਕੁਝ। ਅਸੀਂ ਆਪੇ ਸਾਰਾ ਕੁਝ ਕਰਾਂਗੇ, ਤੇਰਾ ਚੰਗਾ ਹੀ ਕਰਾਂਗੇ। ਆ ਗਿਆ ਪੁੱਤ?
ਹਾਂ ਮੰਮੀ।
ਕਿਵੇਂ ਲੱਗਿਆ ਫਿਰ ਤੈਨੂੰ?
ਘਰ ਬਾਰ ਤਾਂ ਵੀ ਠੀਕ ਲੱਗਿਆ, ਪਰ ਮੈਨੂੰ ਨਾ ਉਹਨਾਂ ਦੀ ਬੁੜੀ ਆ ਜਿਹੜੀ, ਉਹ ਥੋੜ੍ਹੀ ਜਿਹੀ ਤੇਜ਼ ਲੱਗੀ, ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰਦੀ, ਜਿਵੇਂ ਕੁਛ ਲੁਕਾਉਂਦੀ ਹੋਵੇ।
ਹਾਂ ਅੱਛਾ। ਓਹੋ ਪੁੱਤ, ਤੂੰ ਤਾਂ ਊਈਂ ਕਮੀਆਂ ਕੱਢੀ ਜਾਂਦਾ ਹੈਗਾ। ਜੇ ਘਰ-ਬਾਰ ਵਧੀਆ ਹੈਗਾ, ਮੁੰਡਾ ਪੜ੍ਹੀ ਜਾਂਦਾ ਹੈਗਾ, ਤੇਰੇ ਵਾਂਗੂ ਨੌਕਰੀ ਤੇ ਲੱਗ ਜੂਗਾ, ਫਿਰ ਆਪਾਂ ਨੂੰ ਕੀ ਮਾੜਾ ਉਹ।
ਉਹ ਤਾਂ ਮੰਮੀ ਠੀਕ ਹੈ, ਹੁਣ ਆਪਾਂ ਨੂੰ ਐਂ ਪਤਾ ਕਰਨਾ ਪਊਗਾ ਵੀ ਜਿੰਨੀ ਉਹ ਜ਼ਮੀਨ ਕਹਿੰਦੇ ਨੇ ਉਨੀ ਆਉਂਦੀ ਉਹਨਾਂ ਨੂੰ।
ਨਹੀਂ ਪੁੱਤ, ਇਹ ਫਿਕਰ ਨਾ ਕਰ ਤੂੰ, ਇਹ ਤਾਂ ਤੇਰਾ ਮਾਮਾ ਆਪ ਹੀ ਕਰੂਗਾ ਉਹਨਾਂ ਦਾ ਪਤਾ, ਉਹ ਪਹਿਲਾਂ ਤੋਂ ਹੀ ਜਾਣਦਾ ਉਹਨਾਂ ਨੂੰ।
ਮੰਮੀ ਮਾਮਾ ਤਾਂ ਜਾਣਦਾ ਉਹਨਾਂ ਨੂੰ, ਪਰ ਆਪਾਂ ਨੂੰ ਵੀ ਪਤਾ ਕਰਨਾ ਪਊਗਾ ਪਹਿਲਾਂ।
ਕਿਉਂ ਫਿਕਰ ਕਰਦਾ ਪੁੱਤ? ਤੇਰਾ ਮਾਮਾ ਆਪਣਾ ਮਾੜਾ ਨਹੀਂ ਕਰਦਾ ਹੈਗਾ, ਮੇਰੀ ਮਾਂ ਜਾਇਆ ਭਾਈ ਹੈ ਉਹ।
ਮੰਮੀ ਉਹ ਤਾਂ ਠੀਕ ਹੈ, ਪਰ ਮੇਰਾ ਚਿੱਤ ਜਿਹਾ ਨਹੀਂ ਕਰਦਾ। ਮੈਂ ਐ ਸੋਚਦਾ ਵੀ ਆਪਾਂ gagan ਨੂੰ ਹਜੇ ਪੜ੍ਹਾ ਲਈਏ।
ਕੋਈ ਨਾ ਪੁੱਤ, ਆਪਾਂ ਗੱਲ ਖੋਲਾਂਗੇ ਉਹਨਾਂ ਨਾਲ ਵੀ ਸਾਡੀ ਕੁੜੀ ਭਾਈ ਵਿਆਹ ਤੋਂ ਬਾਅਦ ਪੜ੍ਹਾਈ ਪੂਰੀ ਕਰੂ ਆਪਦੀ।
ਹਾਂ ਮੰਮੀ, ਇਹ ਗੱਲ ਕਰ ਲਈ ਉਹਨਾਂ ਨਾਲ ਵੀ ਵਿਆਹ ਤੋਂ ਬਾਅਦ ਪੜ੍ਹੂਗੀ।
ਕਰਾਂਗੇ ਪੁੱਤ, ਹਾਂ ਹਾਂ ਕਰਾਂਗੇ।
ਉਹ ਫੋਨ ਆਈ ਜਾਂਦਾ ਮਾਮੇ ਦਾ ਹੋਣਾ ਮੈਨੂੰ ਲੱਗਦਾ।
ਹੈਲੋ।
ਹੈਲੋ।
ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂ ਠੀਕ ਹੈ ਬਾਈ।
ਕੀ ਕਹਿੰਦਾ ਫਿਰ ਗੁਰੀ, ਆ ਗਿਆ ਘਰ ਬਾਰ ਪਸੰਦ ਉਹਨੂੰ?
ਹਾਂ ਬਾਈ, ਘਰ-ਬਾਰ ਤਾਂ ਪਸੰਦ ਆ ਗਿਆ, ਤੇ ਜ਼ਮੀਨ ਦਾ ਪਤਾ ਕਰ ਲੈਂਦੇ ਆਪਾਂ ਵੀ ਉਨੀ ਹੈਗੀ ਜਿੰਨੀ ਉਹ ਕਹਿੰਦੇ ਨੇਗੇ।
ਨਾ ਹੋਰ ਭਾਈ, ਮੈਂ ਝੂਠ ਬੋਲੂੰਗਾ ਹੁਣ ਸੁਣੋ?
ਮੈਂ ਕਹਿੰਦੀ ਸੀ ਬਾਈ ਵੀ ਆਪਾਂ ਫਰਦ ਕਢਾ ਲੈਂਦੇ ਹਾਂ, ਵੀ ਤਸੱਲੀ ਜਿਹੀ ਹੋ ਜਾਂਦੀ ਹੈ।
ਉਹ ਤੂੰ ਫਿਕਰ ਨਾ ਕਰ, ਸਾਰਾ ਕੁਝ ਸਹੀ ਹੈ ਜਿਵੇਂ ਮੈਂ ਕਹਿਣਾ ਤੁਹਾਨੂੰ, ਮੈਂ ਜਾਣਦਾ ਉਹਨਾਂ ਨੂੰ ਚੰਗੀ ਤਰ੍ਹਾਂ।
ਹਾਂ ਬਾਈ, ਤੇਰੀ ਹੋਈ ਜ਼ਿੰਮੇਵਾਰੀ ਹੈ, ਹੁਣ ਤੇਰੇ ਸਹਾਰੇ ਇਸ ਤਾਂ ਕਰਦੇ ਆ ਸਾਰਾ ਕੁਝ।
ਫਿਰ ਮੈਂ ਐਂ ਕਰਦਾ, ਕੋਈ ਚੰਗਾ ਜਿਹਾ ਦਿਨ ਦੇਖ ਕੇ ਉਹਨਾਂ ਨੂੰ ਕਹਿ ਦਿੰਦਾ ਵੀ ਆ ਕੇ ਕੁੜੀ ਦੇਖ ਜਾਓ ਭਾਈ।
ਹਾਂ ਬਾਈ, ਤੂੰ ਦੇਖ ਲੈ ਫਿਰ ਜਿਵੇਂ ਤੈਨੂੰ ਠੀਕ ਲੱਗੇ, ਪਰ ਮੈਂ ਕਹਿੰਦੀ ਸੀਗੀ ਵੀ ਜੇ ਉਹਨਾਂ ਦੀ ਕੋਈ ਮੰਗ ਮੁੰਗ ਤਾਂ ਨਹੀਂ ਹੈਗੀ, ਉਹ ਪੁੱਛ ਲੈਂਦਾ ਉਹਨਾਂ ਨੂੰ।
ਮੰਗ ਤਾਂ ਭਾਈ ਐਂ ਆ, ਮਾਨ ਤਾਨ ਤਾਂ ਅਗਲਾ ਕਰਾਊਗਾ ਹੀ, ਬਾਕੀ ਆਪਣੇ ਕਿਹੜਾ ਘਾਟਾ ਕਿਸੇ ਚੀਜ਼ ਦਾ, ਆਪਾਂ ਸਾਰਾ ਕੁਝ ਦੇ ਕੇ ਤੋਰਾਂਗੇ ਕੁੜੀ ਨੂੰ।
ਚੱਲ ਠੀਕ ਹੈ ਬਾਈ।
ਠੀਕ ਆ ਬਾਈ, ਬਸ ਆਪਾਂ ਨਾ ਆਹੀ ਸਿਆਲ ਵਿਆਹ ਕਰ ਦਾਂਗੇ, ਬਾਹਲਾ ਟਾਈਮ ਨਹੀਂ ਪਾਉਂਦੇ, ਚੰਗੇ ਰਿਸ਼ਤੇ ਕਿਹੜਾ ਵਾਰ-ਵਾਰ ਮਿਲਦੇ ਨੇ ਦੇਖ।
ਠੀਕ ਹੈ ਬਾਈ।
ਹਾਂ ਠੀਕ ਆ ਬਾਈ।
ਚੰਗਾ ਬਾਈ।
ਕੀ ਕਰਦੇ ਆ gagan?
ਕੁਛ ਨਹੀਂ ਮੰਮੀ, ਭਾਂਡੇ ਚਿੰਦੀ ਸੀ।
ਮੈਂ ਤਾਂ ਐਂ ਕਹਿੰਦੀ ਸੀਗੀ, ਆਹ ਸਿਉਣੇ ਦੀਆਂ ਚੂੜੀਆਂ ਨਾਲ ਛਾਂਪਾਂ ਨਾਲ ਲੜੀ, ਇਹਨਾਂ ਨੂੰ ਘਰੇ ਨਾ ਪਾਇਆ ਕਰ, ਇਹਨਾਂ ਦੀ ਤਾਂ ਚਮਕ ਖੋਈ ਜਾਊਗੀ, ਇਹ ਤਾਂ ਆਉਣ ਜਾਣ ਚ ਪਾਇਆ ਕਰ।
ਕੋਈ ਨਾ ਮੰਮੀ, ਮੈਂ ਲਾ ਕੇ ਸਾਂਭ ਦੂੰਗੀ।
ਸਾਹਮਣੇ ਕਿੱਥੇ ਪੁੱਤ, ਤੈਨੂੰ ਕੀ ਪਤਾ ਹੈਗਾ ਸਾਂਭਣ ਦਾ, ਲਾ ਕੇ ਮੈਨੂੰ ਫੜਾ, ਮੈਂ ਆਪੇ ਸਾਂਭ ਦੂੰਗੀ। ਫਿਰ ਆਹ ਲੜੀ ਵੀ ਲਾ ਕੇ ਫੜਾ ਦੀ, ਚੰਗਾ?
ਠੀਕ ਹੈ ਜੀ।
ਹੁਣ ਨਾ ਕਿਹੜਾ ਇਹਦਾ ਸਿਉਣਾ ਇਹਦੇ ਪੇਕਿਆਂ ਦਾ ਸਾਰਾ ਆਪਦੇ ਹੱਥ 'ਚ ਕਰ ਲਾਂ।
gagan.
ਹਾਂਜੀ ਦੀਦੀ।
ਆ ਰਸੋਈ ਦਾ ਕੰਮ ਨਿਬੇੜ ਕੇ ਨਾ ਕੱਪੜੇ ਧੋ ਲਈ ਤੂੰ, ਵਾਹਵਾ ਇਕੱਠੇ ਹੋਏ ਪਏ ਨੇ। ਮੇਰੀ ਸਿਹਤ ਜੀ ਨਹੀਂ ਠੀਕ, ਮੈਂ ਦਵਾਈ ਲਈ ਹੋਈ ਹੈ, ਰੈਸਟ ਕਰਦੀ ਆ ਮੈਂ।
ਠੀਕ ਹੈ ਦੀਦੀ, ਕੋਈ ਨਾ ਧੋ ਲੂੰਗੀ।
gagan.
ਹਾਂਜੀ।
ਮੈਨੂੰ ਯਾਰ ਚਾਹ ਬਣਾ, ਛੇਤੀ ਦੇਣੇ ਬਣਾ, ਮੈਂ ਨਾ ਸ਼ਹਿਰ ਜਾਣਾ ਇਹ ਤੋਂ ਬਾਅਦ।
ਠੀਕ ਹੈ, ਬਣਾ ਦਿੰਦੀ।
ਆ ਜਾ ਕੇ ਨਾ ਭੱਜਿਆ।
ਆ ਲਓ ਚਾਹ।
ਬਣਾ ਲਈ?
ਤੁਸੀਂ ਕੀ ਕਰਨ ਜਾਂਦੇ ਹੋ ਸ਼ਹਿਰ?
ਸ਼ਹਿਰ ਮੈਂ ਤਾਂ ਨਾ ਉਹ ਨੌਕਰੀ ਦੀਆਂ ਪੋਸਟਾਂ ਜਿਹੀਆਂ ਨਿਕਲ ਗਈਆਂ ਨੇਗੀਆਂ, ਉਹ ਭਰਨ ਜਾਂਦਾ ਸੀਗਾ।
ਅੱਛਾ, ਮੈਂ ਕਹਿੰਦੀ ਸੀ ਮੇਰੀ ਵੀ ਐਮਏ ਦੀ ਫੀਸ ਭਰ ਦਿਓ।
ਹਾਂ ਸੱਚ, ਤੇਰੀ ਵੀ ਮੈਂ ਫੀਸ ਭਰਿਆਉਂਗਾ, ਤੂੰ ਪ੍ਰਾਈਵੇਟ ਕਰ ਲਈ, ਘਰੇ ਬਹਿ ਕੇ ਪੇਪਰ ਦੇ ਦੀ ਤੇ ਮੈਂ ਤੇਰੀ ਅੱਜ ਫੀਸ ਭਰਿਆਉਂਗਾ।
ਹਾਂ ਚਲੋ ਐਂ ਠੀਕ ਆ, ਤੁਸੀਂ ਫੀਸ ਭਰ ਆਓ ਮੇਰੀ ਅੱਜ।
ਤੇ ਚੱਲ ਉਹ ਤਾਂ ਠੀਕ ਹੈ, ਤੂੰ ਮੈਨੂੰ ਐਂ ਦੱਸ ਵੀ ਸ਼ਹਿਰੋਂ ਤਾਂ ਨਹੀਂ ਮੰਗਾਉਣਾ ਤੂੰ ਕੁਛ?
ਨਹੀਂ, ਮੈਂ ਤਾਂ ਕੁਛ ਨਹੀਂ ਮੰਗਵਾਉਣਾ, ਤੁਸੀਂ ਬਸ ਇਕੱਲੀਆਂ ਬੁੱਕਸ ਲਿਆ ਦਿਓ ਮੈਨੂੰ।
ਚੱਲ ਫਿਰ ਠੀਕ ਹੈ, ਮੈਂ ਜਾਨਾ ਗਾ।
ਠੀਕ ਹੈ।
ਕਿਤਾਬਾਂ ਮੈਂ ਤੈਨੂੰ ਲਿਆ ਦੂੰਗਾ ਹੁਣ ਹੋਇਆ।
ਠੀਕ ਹੈ।
ਚਲ ਮੈਂ ਕਰਦੀ ਹਾਂ, ਪਹਿਲਾਂ ਜਲਦੀ ਜਲਦੀ ਕੱਪੜੇ ਧੋ ਦਿੰਦੀ ਹਾਂ ਜਾ ਕੇ।
Gagan, ਕਿੱਧਰ ਜਾਨੀ ਐ?
ਕੱਪੜੇ ਧੋਂਦੀ ਸੀ ਬੇਬੇ ਮੈਂ ਤਾਂ।
Gogi?
ਉਹ ਸ਼ਹਿਰ ਗਏ ਨੇਗੇ।
ਮੈਨੂੰ ਪਾਣੀ ਦੀ ਬਾਲਟੀ ਧਰਿਆ, ਮੈਂ ਨਹਾ ਲੂੰਗੀ।
ਹਾਂ, ਮੈਂ ਧਰ ਦਿੰਨੀ ਆ।
ਕੁੜਮ, ਤੇਰੇ ਚੂੜੀਆਂ ਸੋਨੇ ਦੀਆਂ ਕਿੱਧਰ ਗਈਆਂ?
ਉਹ ਤਾਂ ਬੇਬੇ ਮੰਮੀ ਕਹਿੰਦੇ ਨਾ ਵੀ ਕੰਮ 'ਚ ਨਾ ਪਾਇਆ ਕਰ, ਖਰਾਬ ਹੋ ਜਾਣਗੀਆਂ। ਉਹਨਾਂ ਨੇ ਲਹਾ ਕੇ ਆਪਦੇ ਕੋਲੇ ਰੱਖ ਲਈਆਂ।
ਅੱਛਾ, ਉਹਨੂੰ ਲਹਾ ਕੇ ਆਪਦੇ ਕੋਲੇ ਰੱਖ ਲੀਆਂ?
ਹਾਂਜੀ।
ਕਿਉਂ? ਉਹ ਨਿਆਣੀ ਆ, ਉਹ ਪਾਊਗੀ ਜਾਂ ਤੂੰ ਤਾਂ ਹੁਣ ਤੇਰਾ ਟਾਈਮ ਹੈ ਪਾਉਣ ਦਾ।
ਉਹ ਕਹਿੰਦੇ ਖਰਾਬ ਹੋ ਜਾਣਗੀਆਂ ਕੰਮ 'ਚ।
ਚੱਲ ਫਿਰ ਕੰਚ ਦੀਆਂ ਪਾ ਲੈ, ਖਾਲੀ ਹੱਥ ਤਾਂ ਬਾਲੇ ਬੁਰੇ ਲੱਗਦੇ ਨੇਗੇ।
ਠੀਕ ਹੈ ਬੇਬੇ, ਕੋਈ ਨਾ ਮੈਂ ਪਾ ਲੂੰਗੀ। ਚਲੋ ਮੈਂ ਪਾਉਣੀ ਆ ਤੁਹਾਨੂੰ ਨਹਾਉਣ ਨੂੰ ਪਾਣੀ, ਫਿਰ ਮੈਂ ਕੱਪੜੇ ਧੋਣੇ ਨੇ।
Gagan, ਕੀ ਕਰਦੀ ਸੀ?
ਕੁਛ ਨਹੀਂ ਦੀਦੀ, ਉਹ ਬੇਬੇ ਨੂੰ ਪਾਣੀ ਧਰਦੀ ਸੀ ਨਹਾਉਣ ਨੂੰ।
ਕੱਪੜੇ ਧੋਤੇ?
ਨਾ, ਧੋਤੇ ਨਹੀਂ ਹਜੇ। ਪਹਿਲਾਂ ਧੋਣ ਲੱਗਦੀ ਸੀ, ਇਹ ਆ ਗਏ, ਕਹਿੰਦੇ ਚਾਹ ਕਰਦੇ, ਮੈਂ ਸ਼ਹਿਰ ਜਾਣਾ। ਹੁਣ ਬੇਬੇ ਕਹਿੰਦੀ ਮੈਨੂੰ ਪਾਣੀ ਪਾ ਦੇ, ਬਸ ਉਦੋਂ ਬਾਅਦ ਚ ਧੋਣ ਹੀ ਲੱਗਦੀ ਆ।
Gagan, ਇਹ ਨਿੱਕੇ ਮੋਟੇ ਕੰਮ ਤਾਂ ਨਾ ਹੁੰਦੇ ਹੀ ਰਹਿੰਦੇ ਨੇਗੇ, ਪਹਿਲਾਂ ਤੂੰ ਕੱਪੜੇ ਧੋ ਲੈਂਦੀ।
ਬਸ ਦੀਦੀ, ਬੇਬੇ ਨੂੰ ਪਾਣੀ ਧਰਦਾ ਨਹਾਉਣ ਨੂੰ, ਉਦੋਂ ਬਾਅਦ ਚ ਕੱਪੜੇ ਧੋਣੀ ਆ।
ਠੀਕ ਆ Gagan, ਕੱਪੜੇ ਧੋ ਕੇ ਨਾ ਰਸੋਈ ਦਾ ਕੰਮ ਕਰ ਲਈ, ਰੋਟੀ ਟੁੱਕ ਬਣਾਉਣ ਵਾਲਾ ਸਾਰੀ ਪਿਆ। ਹੁਣ ਤੇਰੀ ਵਾਰੀ ਹੈ, ਤੈਂ ਹੀ ਕਰਨਾ, ਮੈਂ ਬਥੇਰਾ ਚਿਰ ਕਰ ਲਿਆ।
Gagan, ਕੀ ਕਰੀ ਜਾਂਦੀ ਸੀ?
ਕੱਪੜੇ ਧੋਣੀ ਆ ਮੰਮੀ।
ਤੇ ਤੂੰ ਸਵੇਰ ਦੀ ਤੋਂ ਕੱਪੜੇ ਨਹੀਂ ਧੋਤੇ ਗਏ? ਤੇ ਪਹਿਲਾਂ ਧੋਤੇ ਹੁੰਦੇ, ਹੁਣ ਸੁੱਕ ਜਾਂਦੇ।
ਬਸ ਮੰਮੀ, ਥੋੜੇ ਜਿਹੇ ਰਹਿ ਗਏ, ਬਾਕੀ ਤਾਂ ਮੈਂ ਧੋਤੇ, ਬਸ ਸੁੱਕਣੇ ਪਾਉਣੀ ਆ।
ਚੱਲ ਚੰਗਾ, ਕੱਪੜੇ ਧੋ ਕੇ ਸੁੱਕਣੇ ਪਾ ਕੇ ਮੇਰੇ ਚਾਰ ਸੂਟ ਨਾ ਪ੍ਰੈਸ ਕਰਨ ਵਾਲੇ ਪਏ ਨੇ, ਮੈਂ ਕਿਤੇ ਆਉਣਾ ਜਾਣਾ ਪੈ ਜਾਂਦਾ, ਫਿਰ ਤੁਰਤ ਤੇ ਕਰਕੇ ਦੇਊਂਗੀਆਂ।
ਸਹੀ ਕਹਿੰਦੀ ਸੀ ਮੰਮੀ ਵੀ ਸਾਰੀ ਉਮਰ ਕੰਮ ਹੀ ਕਰਨਾ।
ਮੰਮੀ, ਤੁਸੀਂ ਮੈਨੂੰ ਆਪਦੇ ਨਾਲ ਹੀ ਠਾ ਲਿਆ ਕਰੋ ਨਾ, ਮੈਂ ਤੁਹਾਡੇ ਨਾਲ ਕੰਮ ਕਰਾ ਦਿਆ ਕਰਾਂ। ਸਾਰਾ ਕੰਮ ਆਪ ਹੀ ਇਕੱਲੇ ਕਰ ਲੈਂਦੇ ਹੋ।
ਨਹੀਂ ਪੁੱਤ, ਧੀਆਂ ਨੇ ਤਾਂ ਨਾ ਸਹੁਰੇ ਘਰੇ ਕੰਮ ਹੀ ਕਰਨਾ ਹੁੰਦਾ ਜਾ ਕੇ, ਤੂੰ ਤਾਂ ਪੇਕੇ ਘਰੇ ਆਪਦੀ ਮਾਂ ਦੇ ਸਿਰ ਤੇ ਐਸ਼ ਕਰ।
gagan.
ਹਾਂਜੀ।
ਕੀ ਸੋਚੀ ਜਾਨੀ ਐ?
ਕੁਛ ਨਹੀਂ, ਬਸ ਥੱਕ ਗਈ ਸੀ ਅੱਜ, ਕੰਮ ਬਹੁਤ ਸੀ ਘਰ।
ਨਹੀਂ, ਗੱਲ ਤਾਂ ਮੈਨੂੰ ਲੱਗਦਾ ਕੋਈ ਹੋਰ ਐ, ਤੂੰ ਦੱਸਦੀ ਨਹੀਂ gagan ਮੈਨੂੰ।
ਕੁਛ ਨਹੀਂ, ਮੈਨੂੰ ਤਾਂ ਨਾ ਮੰਮੀ ਦੀ ਯਾਦ ਆਈ ਜਾਂਦੀ ਸੀ। ਜੇ ਤੁਸੀਂ ਕਹੋ ਤਾਂ ਮੈਂ 4 ਦਿਨ ਲਾਣਾ ਆਵਾਂ ਮੰਮੀ ਕੋਲ।
ਚਲੋ ਤਾਂ ਮੈਂ ਮੰਮੀ ਨਾਲ ਨਾ ਗੱਲ ਕਰ ਲੂੰਗਾ। ਜਾ ਆਈ ਤੂੰ, ਤੇ ਆਹ ਲੈ ਕਿਤਾਬਾਂ, ਮੈਂ ਕਿਤਾਬਾਂ ਲੈ ਆਇਆ ਸੀ, ਹੁਣ ਪੜ੍ਹ ਲਿਆ ਕਰ।
ਠੀਕ ਹੈ।
ਪੁੱਤ, ਆਹ ਕਿਤਾਬਾਂ ਕਿਹਦੀਆਂ ਨੇਗੀਆਂ?
ਮੰਮੀ, ਇਹ ਤਾਂ gagan ਨੂੰ ਲਿਆ ਕੇ ਦਿੱਤੀਆਂ ਨੇ ਕਿਤਾਬਾਂ, ਇਹਦੀ ਐਮਏ ਦੀ ਫੀਸ ਭਰੀ ਹੈ, ਹੁਣ ਇਹ ਅੱਗੇ ਪੜੂਗੀ।
ਲੈ ਪੁੱਤ, ਇਹਨੇ ਪੜ੍ਹ ਕੇ ਕੀ ਕਰਨਾਗਾ? ਕੀ ਲੋੜ ਆ ਇਹਨੂੰ ਪੜ੍ਹਨ ਦੀ? ਆਪਣੇ ਕਿਸੇ ਚੀਜ਼ ਦਾ ਘਾਟਾ ਹੈਗਾ? ਘਰੇ ਰਹੇ, ਕੰਮ ਕਰੇ, ਆਰਾਮ ਕਰੇ।
ਪੜ੍ਹੀ ਤਾਂ ਮੈਂ ਵੀ ਬਥੇਰਾਂਗੀ, ਪਰ ਮੈਂ ਕਦੇ ਐ ਨਹੀਂ ਕਿਹਾ ਵੀ ਮੈਂ ਅੱਗੇ ਪੜ੍ਹਨਾ ਹੈ ਜਾਂ ਮੈਂ ਨੌਕਰੀ ਕਰਨੀ ਹੈ। Gogi, ਤੈਂ ਵੀ ਨਹੀਂ ਪੁੱਛਿਆ ਵੀ ਇਹਦੀ ਐਮਏ ਦੀ ਫੀਸ ਭਰ ਦਿਆਂਗੇ, ਚੱਕ ਕੇ ਮੂੰਹ ਤੂੰ ਵੀ ਫੀਸ ਭਰਿਆ ਆ ਇਹਦੀ।
ਵੀ ਪਾਲੇ ਚ ਪੁੱਛਣ ਵਾਲੀ ਕੀ ਗੱਲ ਹੈ? ਇਹਦੇ ਘਰਦਿਆਂ ਨਾਲ ਗੱਲ ਹੋਈ ਸੀ ਆਪਣੀ ਵੀ ਇਹ ਵਿਆਹ ਤੋਂ ਬਾਅਦ ਅੱਗੇ ਪੜੂਗੀ, ਤਾਂ ਹੀ ਮੈਂ ਫੀਸ ਭਰਤੀ।
ਉਹ ਤਾਂ ਅਸੀਂ ਐ ਨਹੀਂ ਕਹਿੰਦੇਗੇ, ਪੜ੍ਹੇ ਜੀ ਸਦਕੇ ਪੜ੍ਹੇ, ਪੜ੍ਹੇ ਘਰੇ, ਕਾਪੀਆਂ ਚੱਕ ਕੇ ਕਿਤੇ ਬਾਹਰ ਨਾ ਤੁਰੀ ਫਿਰੇ ਜਾਂ ਚੱਕ ਕੇ ਕਾਪੀਆਂ ਬੈੱਡ ਤੇ ਬੈਠੀ ਰਹੇ, ਕੰਮ ਵੀ ਕਰੇ ਤੇ ਆਪਦਾ ਪੜ੍ਹਾਈ ਵੀ ਕਰੇ।
ਨਾਲੇ ਮੰਮੀ ਨੇ ਇਹ ਪੇਕੇ ਜਾਣ ਨੂੰ ਕਹਿੰਦੀ ਸੀਗੀ, ਮੈਂ ਇਹਨੂੰ ਛੱਡ ਆਵਾਂ ਜਾਂ ਇਹਦਾ ਭਾਈ ਆ ਕੇ ਲੈ ਜਾਊਗਾ 4 ਦਿਨ?
ਮੰਮੀ, ਸੋਚ ਕੇ ਜਵਾਬ ਦੇਈਂ, ਠੀਕ ਹੈ ਨਾ? ਤਾਂ ਕੰਮ ਹੁਣ ਮੈਥੋਂ ਹੁੰਦਾ ਹੈਗਾ ਤੇ ਨਾ ਹੀ ਸੋਥੋਂ ਬਣਦਾ ਹੈਗਾ। ਮੈਂ ਵੀ ਬਥੇਰਾ ਕਰ ਲਿਆ ਤੇ ਤੁਸੀਂ ਵੀ ਬਥੇਰਾ ਕਰ ਲਿਆ, ਹੁਣ ਇਹਦੀ ਵਾਰੀ ਹੈ, ਆਪੇ ਕਰੂਗੀ।
ਪੁੱਤ, ਇਹਨੂੰ ਜਾਣ ਨੂੰ ਕੀ ਹੋਏਗਾ? ਇਹਦਾ ਭਾਈ ਤੇਰੀ ਮਾਂ ਆ ਕੇ ਘਰੇ ਮਿਲ ਜਾਣਗੇ ਉਰੇ।
ਚੱਲ ਮੰਮੀ, ਇਹ ਵੀ ਗੱਲ ਤੇਰੀ ਠੀਕ ਹੈ। gagan, ਤੇਰੀ ਮੰਮੀ ਤੇ ਤੇਰੇ ਭਰਾ ਨੂੰ ਕਹਿ ਦੇ ਵੀ ਆ ਕੇ ਚਾਹੇ ਮਿਲ ਜਾਣਗੇ ਆਪਾਂ ਨੂੰ।
ਠੀਕ ਹੈ ਜੀ, ਮੈਂ ਕਰ ਦੂੰਗੀ ਫੋਨ ਉਹਨਾਂ ਨੂੰ, ਮਿਲ ਜਾਣਗੇ ਆ ਕੇ।
ਚੱਲ ਵਧੀਆ ਮੰਮੀ, ਉਹਦੇ ਭਰਾ ਤੇ ਮਾਂ ਆ ਜਾਣਗੇ, 36 ਚੀਜ਼ਾਂ ਲੈ ਕੇ ਆਉਣਗੇ।
ਹੋਰ ਪੁੱਤ, ਜੇ ਉੱਥੇ ਵਗ ਜਾਂਦੀ ਆਪਾਂ ਨੂੰ ਕੀ ਮਿਲਦਾ?
ਹੋਰ ਹੁਣ ਉਹ ਫੇਰ ਕੀ ਮਿਲਣਾ ਸੀ?
ਇਹ ਤਾਂ ਹੈ।
ਕੀ ਕਰੀਏ ਨਹੀਂ ਹੈਗਾ ਕਿ ਸੁੱਤੀ ਨਹੀਂ ਹਜੇ?
ਨਹੀਂ ਦੀਦੀ, ਬਸ ਸੌਂਦੀ ਸੀ।
ਉਹ ਦੁੱਧ ਵਾਲੇ ਭਾਂਡਿਆਂ ਦਾ ਨਾ ਸ਼ੈਂਕ ਭਰਿਆ ਪਿਆਗਾ, ਉਹ ਮਾਂਜਣ ਵਾਲੇ ਨੇਗੇ, ਉਹਨਾਂ ਨੂੰ ਮਾਂਜ ਦੇ।
ਪਰ ਦੀਦੀ, ਮੈਂ ਤਾਂ ਸਾਰਾ ਕੰਮ ਖਤਮ ਕਰਕੇ ਆਈ ਸੀ ਭਾਂਡੇ ਮਾਂਜ ਕੇ।
ਫਿਰ ਦੁੱਧ ਬਾਅਦ ਚ ਪੀਤਾ ਨਾ ਸਾਰਿਆਂ ਨੇ, ਫਿਰ ਸਾਰਿਆਂ ਦੇ ਭਾਂਡੇ ਹੋ ਗਏ ਉਹ ਮਾਂਜਣ ਵਾਲੇ।
ਠੀਕ ਹੈ ਜੀ, ਮਾਂਜ ਦਿੰਦੀ ਹਾਂ।
ਆ ਦੇਖੀ ਵੀਡੀਓ,
ਹੂੰ।
ਕਿੰਨਾ ਕੁਛ ਆਉਂਦਾ ਹੁਣ, ਹਨਾ?
ਹੂੰ।
ਲੈ, ਇੱਕ ਤਾਂ ਊਂ ਲੇਟ ਉੱਠੀ ਹੈਗੀ, ਇੱਕ ਨਹਾ ਧੋ ਕੇ ਫੇਰ ਬੈੱਡ ਤੇ ਬਹਿ ਗਈ। ਕੰਮ ਦੱਸ ਕੀ ਤੇਰੀ ਮਾਂ ਕਰਕੇ ਜਾਊਗੀ?
ਮੰਮੀ, ਮੈਂ ਰਾਤ ਨੂੰ ਪੜਨ ਲੱਗ ਗਈ ਸੀ, ਤਾਂ ਹੀ ਮੈਂ ਲੇਟ ਹੋ ਗਈ ਉੱਠਣ ਲੱਗੀ। ਬਸ ਮੈਂ 2 ਮਿੰਟ ਇਹਨਾਂ ਕੋਲੇ ਬੈਠ ਗਈ ਸੀ, ਮੈਂ ਆਉਣੀ ਆ, ਕਰਦੀ ਆ ਕੰਮ ਸਾਰਾ।
ਖੜੀ ਹੋ ਕੇ ਚਾਹ ਬਣਾ ਲਾ, ਸਾਰਾ ਟੱਬਰ ਨਾ ਡਿੱਕੀ ਜਾਂਦਾ ਤੇਰੀ ਚਾਹ ਨੂੰ।
ਠੀਕ ਹੈ ਜੀ, ਬਣਾਉਣੀ।
ਕੀ ਹੋ ਗਿਆ? ਤੇਰਾ ਧਿਆਨ ਕਿੱਥੇ ਐ? ਇੱਕ ਤਾਂ ਸਵੇਰੇ ਤੂੰ ਲੇਟ ਉੱਠੀ ਹੈਗੀ, ਇੱਕ ਆ ਚਾਹ ਡੋਲ ਦੇਣੀ ਸੀਗੀ।
ਦੀਦੀ, ਮੇਰਾ ਹੱਥ ਮੱਚ ਗਿਆ, ਤਾਂ ਹੀ ਚਾਹ ਡੁੱਲ ਜਾਣੀ ਸੀਗੀ।
ਬਣਾਉਣੀ ਪਊਗੀ ਚਾਹ ਤਾਂ, ਐ ਹੱਥ ਬੋਚੇ ਨਹੀਂ ਸਰਦਾ, ਸਾਰੇ ਪੀਣ ਬਿਨਾ ਬੈਠੇ ਆ ਚਾਹ।
ਹੈਲੋ।
ਹੈਲੋ।
ਨਮਸਤੇ ਮੰਮੀ।
ਨਮਸਤੇ ਪੁੱਤ।
ਹੋਰ ਠੀਕ ਹੋ ਤੁਸੀਂ?
ਹਾਂ, ਠੀਕ ਠਾਕ, ਵਧੀਆ।
ਹਾਂ, ਮੈਂ ਕਹਿੰਦੀ ਸੀ, ਮੈਂ ਕਿਹਾ ਮੈਨੂੰ ਮਿਲ ਜਾਂਦੇ ਆ ਕੇ।
ਹਾਂ ਹਾਂ, ਕੋਈ ਨਾ, ਆ ਜਾਂਗੇ।
ਹਾਂ, ਕਦੋਂ ਆਉਂਗੇ?
ਆਹ ਦੋ ਚਾਰ ਕੁ ਦਿਨਾਂ ਨੂੰ ਆ ਜਾਂਗੇ, ਕੋਈ ਨਾ।
ਠੀਕ ਹੈ ਮੰਮੀ।
ਗੁਰੀ ਨੂੰ ਜਿੱਦੇ ਛੁੱਟੀ ਜਿਹੀ ਹੋਈ, ਉਦੇ ਆ ਜਾਂਗੇ।
ਠੀਕ ਹੈ ਮੰਮੀ, ਠੀਕ ਹੈ ਜੀ।
ਹਾਂ, ਕਿਵੇਂ ਤੂੰ ਤਾਂ ਠੀਕ ਹੈ, ਹੌਲੀ ਜਿਹੀ ਬੋਲਦੀ ਹੈ।
ਹਾਂ, ਠੀਕ ਹੈ ਮੈਂ ਤਾਂ।
ਤੇ ਕੋਈ ਨਾ, ਫਿਰ ਗੁਰੀ ਨੂੰ ਛੁੱਟੀ ਹੋਈ ਨਾ ਜਿੱਦੇ, ਉਦੇ ਅਸੀਂ ਆ ਜਾਂਗੇ।
ਠੀਕ ਹੈ ਮੰਮੀ, ਠੀਕ ਹੈ।
ਹਾਂ, ਚੰਗਾ।
ਕੀ ਕਹਿੰਦੀ ਸੀ ਕੁੜੇ ਤੇਰੀ ਮਾਂ ਫੋਨ ਤੇ?
ਉਹ ਤਾਂ ਹੀ ਕਹਿੰਦੇ ਸੀ ਜੀ ਵੀ ਤੁਹਾਨੂੰ ਮਿਲਣ ਆਵਾਂਗੇ।
ਕਦੋਂ ਆਉਣਗੇ ਨਾ, ਮੈਨੂੰ ਪਹਿਲਾਂ ਦੱਸਦੀ, ਉਹਨਾਂ ਨੂੰ ਵੀ ਖਾਣ ਪੀਣ ਨੂੰ ਕੁਛ ਲਿਆ ਕੇ ਰੱਖਣਾ ਪਊਗਾ।
ਠੀਕ ਹੈ ਜੀ, ਮੈਂ ਦੱਸ ਦੂੰਗੀ ਤੁਹਾਨੂੰ ਜਿੱਦੇ ਆਉਣਗੇ। ਮੰਮੀ, ਮੈਂ ਕਹਿੰਦੀ ਸੀ ਮੇਰਾ ਨਾ ਹੱਥ ਦੁਖਦਾ, ਹੱਥ ਮੱਚ ਗਿਆ ਸੀ। ਭਾਂਡੇ ਕਾਫੀ ਪਏ ਨੇ ਮਾਂਜਣ ਵਾਲੇ, ਤੁਸੀਂ ਦੀਦੀ ਨੂੰ ਕਹਿ ਦਿਓ, ਉਹ ਮਾਂਜ ਦੇਣਗੇ।
ਉਹਦੀ ਤਾਂ ਦਵਾਈ ਚੱਲਦੀ ਹੈਗੀ, ਹੱਥ ਤੇ ਲਿਫਾਫਾ ਚੜਾ ਕੇ ਨਾ ਭਾਂਡੇ ਮਾਂਜ ਲਾ।
gagan, ਇਹ ਕਰੀ ਜਾਨੀ ਐ?
ਕੁਛ ਨਹੀਂ, ਭਾਂਡੇ ਮਾਂਜਦੀ ਹਾਂ।
ਆ ਕੀ ਹੋ ਗਿਆ ਤੇਰੇ ਹੱਥ ਤੇ?
ਇਹ ਸੁਬਾਹ ਚਾਹ ਪੈ ਗਈ ਸੀ।
ਲਫਾਫਾ ਚੜਾ ਰੱਖਿਆ ਤੂੰ, ਫਿਰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਜੇ ਤੁਹਾਨੂੰ ਦੱਸ ਵੀ ਦਿੰਦੀ, ਫਿਰ ਵੀ ਤੁਸੀਂ ਵੀ ਤਾਂ ਹੀ ਕਹਿਣਾ ਸੀ ਵੀ ਕੰਮ ਤਾਂ ਕਰਨਾ ਹੀ ਪੈਣਾ।
ਲੈ ਪਰਾਂ ਹੋ ਤੂੰ, ਆ ਲਾ ਦੇ ਲਫਾਫਾ ਜਿਹਾ, ਮੈਂ ਮਾਂਜਦਾ ਨਾ ਭਾਂਡੇ।
ਲੈ Gogi, ਤਾਂ ਕਮਾਲ ਕਰਤੀ, ਹੁਣ ਤੂੰ ਭਾਂਡੇ ਮਾਂਜੇਗਾ?
ਉਹ ਨਹੀਂ ਨਹੀਂ, ਵੀਰਪਾਲੇ ਦਾ ਹੱਥ ਦੁਖਦਾ ਸੀਗਾ, ਮਾਂਜੇ ਤੇ ਇਸੇ ਨਹੀਂ ਨੇ, ਮੈਂ ਤਾਂ ਸਿਰਫ ਧੋਣਾ ਇਕੱਲੇ।
Gogi, ਸੱਟਾਂ ਤਾਂ ਮੇਰੇ ਵੀ ਬਥੇਰੀਆਂ ਲੱਗੀਆਂ ਸੀਗੀਆਂ, ਮੈਂ ਤਾਂ ਆਪ ਹੀ ਖੱਪਦੀ ਸੀਗੀ, ਮੇਰੇ ਤਾਂ ਮੂਹਰੇ ਕੋਈ ਨਹੀਂ ਸੀ ਕੰਮ ਕਰਦਾ, ਇਹਨੇ ਤਾਂ ਨਾ ਤੈਨੂੰ ਆਉਂਦੀ ਨਹੀਂ ਨੌਕਰ ਲਾ ਲਿਆ।
ਉਹ ਤੂੰ ਗੁੱਸਾ ਨਾ ਕਰ, ਇਹ ਤਾਂ ਨਾ ਮਜ਼ਾਕ ਕਰਨ ਦੀ ਆਦਤ ਹੈ, ਮਜ਼ਾਕ ਕਰਦੀ ਹੈ ਤੈਨੂੰ।
ਇਹ ਸੱਚੀ ਇੰਨਾ ਭੋਲਾ ਹੈ ਕਿ ਮੇਰੇ ਸਾਹਮਣੇ ਹੀ ਬਣਦਾ ਜਾਣ ਕੇ। ਹੈਲੋ।
ਹੈਲੋ।
ਹਾਂ ਮੰਮੀ, ਨਮਸਤੇ।
ਨਮਸਤੇ ਪੁੱਤ, ਕਿਵੇਂ ਆ, ਠੀਕ ਹੈ?
ਹਾਂ ਠੀਕ ਆ ਮੰਮੀ, ਤੁਸੀਂ ਠੀਕ ਹੋ?
ਹਾਂ, ਠੀਕ ਠਾਕ ਅਸੀਂ ਤਾਂ।
ਹਾਂਜੀ।
ਮੈਂ ਨਾ ਕੱਲ ਨੂੰ ਆਵਾਂਗੇ ਅਸੀਂ, ਮੈਂ ਤੇ ਗੁਰੀ।
ਅੱਛਾ ਅੱਛਾ ਮੰਮੀ।
ਮੈਂ ਤੈਨੂੰ ਐ ਕਹਿਣੀ ਹੈਗੀ, ਮੈਂ ਕਿਹਾ Gogi ਨੂੰ ਪੁੱਛ ਲਈ।
ਹਾਂਜੀ।
ਤੇ ਵੀ 4 ਦਿਨ ਮੈਂ ਕਿਹਾ ਅਸੀਂ ਤੈਨੂੰ ਲੈ ਜਾਂਗੇ।
ਠੀਕ ਆ ਮੰਮੀ, ਪੁੱਛ ਲੂੰਗੀ।
ਹਾਂ, ਅਸੀਂ ਕੱਲ ਨੂੰ ਆਵਾਂਗੇ ਪੁੱਤ।
ਠੀਕ ਆ, ਆ ਜਾਇਓ। ਠੀਕ ਹੈ ਮੰਮੀ।
ਹਾਂ, ਚੰਗਾ ਫਿਰ।
ਕਿਹਦਾ ਫੋਨ ਸੀ ਕੁੜੇ?
ਇਹ ਮੇਰੀ ਮੰਮੀ ਦਾ ਫੋਨ ਸੀ ਜੀ, ਉਹ ਕਹਿੰਦੇ ਕੱਲ੍ਹ ਨੂੰ ਆਵਾਂਗੇ ਅਸੀਂ।
ਆ ਲੈ ਪੱਟੀ ਹੱਥ ਤੇ ਕਰ ਲਈ, ਨਾਲੇ ਕੱਲ ਨਾ ਸੋਹਣੀ ਜੀ ਤਿਆਰ ਹੋ ਜੀ। ਜਿਹੜੀਆਂ ਮੈਂ ਤੈਨੂੰ ਚੂੜੀਆਂ ਫੜਾਈਆਂ ਨੇ, ਨਾਲੇ ਉਹ ਚੂੜੀਆਂ ਪਾ ਲਈ। ਨਾਲੇ ਪੁੱਤ ਨਾ ਸਹੁਰੇ ਘਰ ਨਾ 100 ਗੱਲਾਂ ਹੁੰਦੀਆਂ ਹੁੰਦੀਆਂ ਨੇਗੀਆਂ, ਸਾਰਾ ਕੁਝ ਨਾ ਪੇਕਿਆਂ ਨੂੰ ਨੀ ਦੱਸੀਦਾ ਹੁੰਦਾ, ਨਾਲੇ ਉਹਨਾਂ ਦਾ ਮਨ ਦੁਖੀ ਹੋਊਗਾ। ਜਾ ਕੇ ਪੁੱਤ ਪੱਟੀ ਬੰਨ ਲੈ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਜਾ ਪੁੱਤ, ਇੱਧਰ ਆਈ, ਬਹਿ ਜਾ ਭੈਣ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਵੀਰੇ।
ਪੁੱਤ, ਆਹ ਹੱਥ ਤੇ ਕੀ ਹੋ ਗਿਆ?
ਉਹ ਇਹ ਤਾਂ ਮੰਮੀ।
ਨਹੀਂ ਭੈਣ ਜੀ, ਚਾਹ ਜੀ ਬਣਾਈ ਜਾਂਦੀ ਸੀ, ਇੱਕ ਤਾਂ ਕਾਲੀ ਵਾਲੀ ਕਰਦੀ ਹੈਗੀ, ਉਹ ਚਾਹ ਕਦੋਂ ਕਰਨ ਲੱਗੀ ਢੱਕਣ ਜਿਹਾ ਲੱਗ ਗਿਆ ਹੱਥ ਤੇ।
ਐ ਕਿਵੇਂ ਪੈ ਗਈ ਚਾਹ? ਤੂੰ ਠੀਕ ਤਾਂ ਹੈ ਭੈਣੇ?
ਹਾਂ ਵੀਰੇ, ਠੀਕ ਆ ਮੈਂ।